ਸਤਿ ਸ਼੍ਰੀ ਅਕਾਲ, ਜਸ ਟੀਵੀ ਵੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਜਸਮੀਤ ਕੌਰ ਇਸਤਕਬਾਲ ਕਰਦੀ ਹਾਂ। ਅਸੀਂ ਅੱਜ ਜੋ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਹ ਤੁਹਾਡੇ ਸਾਡੇ ਸਭ ਦੇ ਹੀ ਰੌਂਗਟੇ ਖੜੇ ਕਰ ਦੇਣ ਵਾਲੀ ਹੈ। ਇੱਕ ਮੁੰਡਾ ਤੇ ਕੁੜੀ ਹੋਟਲ ਦੇ ਵਿੱਚ ਜਾਂਦੇ ਨੇ, ਕਥਿਤ ਪ੍ਰੇਮੀ ਪ੍ਰੇਮਿਕਾ ਨੇ, ਤੇ ਹੋਟਲ ਦੇ ਵਿੱਚ ਹੀ ਕੁੜੀ ਦਾ ਕਤਲ ਹੋ ਜਾਂਦਾ ਹੈ। ਇਹ ਰੂਹ ਕੰਬਾ ਦੇਣ ਵਾਲੀ ਖਬਰ ਲੁਧਿਆਣਾ ਤੋਂ ਹੈ ਤੇ ਇਸ ਖਬਰ ਨੇ ਸਨਸਨੀ ਫੈਲਾ ਦਿੱਤੀ ਹੈ। ਪਹਿਲਾਂ ਤਾਂ ਕਥਿਤ ਪ੍ਰੇਮੀ ਪੁਲਿਸ ਨੂੰ ਗੁੰਮਰਾਹ ਕਰਦਾ ਰਿਹਾ ਕਿ ਜੀ ਹਮਲਾ ਕਰ ਦਿੱਤਾ ਗਿਆ, ਫਿਰ ਜਿਵੇਂ ਹੀ ਹੋਟਲ ਤੋਂ ਇਹ ਜਾਣਕਾਰੀ ਸਾਹਮਣੇ ਆਈ ਕਿ ਇੱਕ ਕੁੜੀ ਦੀ ਲਾਸ਼ ਅਰਧ ਨਗਨ ਅਵਸਥਾ ਦੇ ਵਿੱਚ ਪਈ ਹੈ, ਜਿਸ ਤੋਂ ਬਾਅਦ ਪੁਲਿਸ ਦੀ ਇਨਕੁਆਇਰੀ ਬੈਠੀ ਤਾਂ ਮੁਲਜ਼ਮ ਨੇ ਆਪਣਾ ਜੁਰਮ ਕਬੂਲ ਕਰ ਲਿਆ ਕਿ ਉਸ ਦੇ ਵੱਲੋਂ ਹੀ ਅਜਿਹਾ ਕੀਤਾ ਗਿਆ ਹੈ। ਦਰਅਸਲ ਦੋਵੇਂ ਜਾਣੇ ਹੋਟਲ ਦੇ ਵਿੱਚ ਗਏ ਤੇ ਇਸੇ ਦੌਰਾਨ ਮੁਲਜ਼ਮ ਪ੍ਰੇਮੀ ਨੇ ਆਪਣੀ ਕਥਿਤ ਪ੍ਰੇਮਿਕਾ ਨੂੰ ਦੱਸਿਆ ਕਿ ਉਸ ਦੀ ਮੰਗਣੀ ਕਿਤੇ ਹੋਰ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪ੍ਰੇਮਿਕਾ ਨਾਰਾਜ਼ ਹੋ ਗਈ ਤੇ ਉਸਨੇ ਚਾਕੂ ਦੇ ਨਾਲ ਆਪਣੇ ਪ੍ਰੇਮੀ ਦੇ ਉੱਪਰ ਹਮਲਾ ਕਰ ਦਿੱਤਾ। ਜਿਸ ਤੋਂ ਬਾਅਦ ਪ੍ਰੇਮੀ ਨੇ ਕੀ ਕੀਤਾ ਹੈ, ਉਸ ਨੂੰ ਰੂਹ ਕੰਬਾ ਦੇਣ ਵਾਲੀ ਉਸ ਨੂੰ ਦਰਦਨਾਕ ਮੌਤ ਦਿੱਤੀ ਹੈ। ਉਸਨੇ ਉਸ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ, ਉਸ ਦੇ ਉੱਪਰ ਬੈਠ ਕੇ ਉਸ ਦਾ ਗਲਾ ਘੁੱਟ ਦਿੱਤਾ ਤੇ ਇੱਥੋਂ ਤੱਕ ਇਹ ਵੀ ਕਿਹਾ ਜਾਂਦਾ ਹੈ ਕਿ ਤੇਜ਼ਧਾਰ ਹਥਿਆਰ ਦੇ ਨਾਲ ਉਸ ਤੇ ਜ਼ਬਰਦਸਤ ਹਮਲਾ ਕਰ ਦਿੱਤਾ ਗਿਆ ਤੇ ਇਸ ਕੁੜੀ ਦੀ ਮੌਤ ਹੋ ਗਈ ਹੈ। ਇੱਥੇ ਇਹ ਵੀ ਚੀਜ਼ ਦੱਸਣ ਵਾਲੀ ਹੈ ਕਿ ਮ੍ਰਿਤਕਾ ਪਹਿਲਾਂ ਤੋਂ ਵਿਆਹੀ ਹੋਈ ਸੀ, ਉਸ ਦੇ ਦੋ ਛੋਟੇ-ਛੋਟੇ ਬੱਚੇ ਨੇ, ਆਪਣੇ ਪਤੀ ਦੇ ਨਾਲ ਤਲਾਕ ਦਾ ਉਸ ਦਾ ਕੇਸ ਚੱਲ ਰਿਹਾ ਹੈ ਅਤੇ ਲਗਾਤਾਰ ਇਸ ਮੁੰਡੇ ਦੇ ਸੰਪਰਕ ਦੇ ਵਿੱਚ ਪਿਛਲੇ ਦੋ ਤੋਂ ਢਾਈ ਸਾਲਾਂ ਤੋਂ ਸੀ ਅਤੇ ਵਿਆਹ ਯਕੀਨੀ ਬਣਾਉਣਾ ਇਸ ਮੁੰਡੇ ਦੇ ਵੱਲੋਂ ਕਿਹਾ ਗਿਆ ਸੀ। ਅਜਿਹੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ, ਪਰ ਸੱਚਾਈ ਕੀ ਹੈ ਇਹ ਤਾਂ ਉਹੀ ਲੋਕ ਜਾਣਦੇ ਨੇ। ਦੂਜੇ ਪਾਸੇ ਜਦੋਂ ਪੁਲਿਸ ਨੇ ਗੰਭੀਰਤਾ ਦੇ ਨਾਲ, ਬਰੀਕੀ ਦੇ ਨਾਲ ਪੂਰੇ ਮਸਲੇ ਦੀ ਛਾਣਬੀਨ ਕੀਤੀ, ਪੜਚੋਲ ਕੀਤੀ ਤਾਂ ਪੁਲਿਸ ਸੱਚ ਤੱਕ ਪਹੁੰਚੀ ਹੈ। ਹੁਣ ਮੁਲਜ਼ਮ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਰ ਕੀ ਕਿਸੇ ਨੂੰ ਮੌਤ ਦੇਣਾ ਹਰ ਇੱਕ ਮਸਲੇ ਦਾ ਹੱਲ ਹੈ? ਕਿਉਂਕਿ ਅੱਜਕੱਲ੍ਹ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਲੋਕਾਂ ਦੀ ਮਾਨਸਿਕਤਾ ਕਿੱਧਰ ਜਾ ਰਹੀ ਹੈ? ਕਿ ਇੱਕ ਦੂਜੇ ਨੂੰ ਛੱਡ ਕੇ ਕਿਸ ਦੀ ਜਾਨ ਨਹੀਂ ਬਖਸ਼ੀ ਜਾ ਸਕਦੀ, ਜਾਂ ਫਿਰ ਸਬੰਧ ਓਨੇ ਹੀ ਪ੍ਰਾਗੜ ਹੋਣੇ ਚਾਹੀਦੇ ਨੇ, ਓਨੇ ਕੀ ਹੀ ਸਬੰਧ ਰੱਖਣੇ ਚਾਹੀਦੇ ਨੇ ਜਿੰਨੇ ਕੁ ਨਿਭਾਏ ਜਾ ਸਕਣ?